ਹਾਂਜੀ ਵੀਰ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਬਾਈ ਸਭ ਠੀਕ ਠਾਕ ਹੋਏਂਗੇ। ਟਰਾਲੀ ਭਰ ਗਈ ਤੀ ਬਾਈ ਕੱਲ੍ਹ ਗੰਨੇ ਵਾਲੀ ਆਪਣੀ, ਜਾਏਂਗੇ ਵੀ ਆਪਾਂ ਲੈ ਕੇ, ਕੰਮ ਚੱਲਦਾ ਕਰਾ ਕੇ। ਦੁਰਮਟ ਵਾਲੀ ਮਸ਼ੀਨ ਆ ਗਈ ਆਪਣੀ। क्या हाल है भाई? पहुंच गया? ज़्यादा दूर तो नहीं था?
ਨਾ।
ਤਦੋਂ ਹੀ ਡਰ ਰਿਹਾ ਥਾ, ਹੈਂ? ਕਿਲੋਮੀਟਰ ਹੋਇਆ, ਤੈਨੂੰ ਦੱਸਿਆ ਸੀ ਪਿੰਡ ਤੇ ਕਿਲੋਮੀਟਰ ਦਾ। ਆ ਗਏ ਬਾਈ ਬੰਦੇ ਵੀ ਆਪਣੇ, ਲੇਵਲ ਕੱਢ ਰਹੇ ਆ। ਲੇਵਲ ਕੱਢ ਕੇ ਫੇਰ ਅੱਗੇ ਲੱਗੇਂਗੇ ਬਾਈ ਲਾਣ ਇੱਟਾਂ। ਤਾਰਦੇ ਆ ਮਸ਼ੀਨ। ਰਾਜਪੁਰੇ ਤੇ ਆਈ ਹੈ ਬਾਈ, ਪਰ ਦਿਹਾੜੀ ਕਾ ਹਿਸਾਬ ਕਰਾਇਆ ਇਸਕਾ। ਕਰਦੇ ਆ ਜੀ ਬਾਬੇ ਦੀ ਕਿਰਪਾ ਕਰ ਕੰਮ ਚੱਲਦਾ। ਠੇਕੇਦਾਰ ਲਾ ਰਿਹਾ ਆਪਣਾ ਨਿਸ਼ਾਨੀਆਂ, ਲੇਵਲ ਕੱਢ ਕੇ। ਮਸ਼ੀਨ ਆ ਗਈ ਇੱਧਰ, ਕਰਦੀ ਮਸ਼ੀਨ ਵੀ ਚੱਲਦੀ ਦੁਰਮਟ ਵਾਲੀ। ਪਰ ਰੇਤਾ ਆਇਆ, ਪਾਣੀ ਛਿੜਕਣਾ ਲੱਗ ਗਿਆ। ਲਿਓ ਜੀ, ਮਿੱਟੀ ਕਰਾਈ ਹੈ ਟਰਾਲੀ ਆਪਾਂ ਨੇ ਇੱਕ, ਇੱਕ ਹੋਰ ਆ ਰਹੀ ਹੈ। ਦੁਰਮਟ ਵੀ ਚੱਲ ਗਿਆ ਐਨ ਮਸ਼ੀਨ। ਲੇਵਲ ਕੇ ਹਿਸਾਬ ਮਿੱਟੀ ਸੋਹਣੀ ਪੈ ਗਈ। 4 ਕੁ ਇੰਚ ਢਾਲ ਰੱਖੀ ਹੈ, 4-5 ਇੰਚ। ਉਸ ਕਰਕੇ ਨਾ ਪਰਲੀ ਸਾਈਡ ਮਿੱਟੀ ਪੈ ਰਹੀ ਹੈ, ਕਿਉਂ ਕੰਪਿਊਟਰ ਕਰੇਗਾ ਨਾ ਇੱਕ ਸਾਰ ਦਾ, ਇਸ ਸਾਈਡ ਮਿੱਟੀ ਥੋੜ੍ਹੀ ਪਏਗੀ। ਇਹ ਠੱਡੀ ਲਾਈ ਹੈ ਆਪਾਂ, ਇਸਕੇ ਹਿਸਾਬ ਤੇ ਲੌਕ ਟਾਇਲ ਲੱਗੇਗੀ ਆਪਣੀ। ਇਸ ਤੇ ਮਤਲਬ ਪਰਾਂ ਉਚਾਈ ਹੈ, 5 ਕੁ ਇੰਚ ਕੀ ਢਾਲ ਕਰੀ ਹੈ, 4.5, 5 ਇੰਚ। ਆਪਾਂ ਚਲਾਂ ਬਾਈ ਮਿੱਲ ਨੂੰ ਹੌਲੈਂਡ ਲੈ ਕੇ। ਜਾਣਾ ਤਾਂ ਸਾਜਰੇ ਦਾ, ਬਸ ਮੈਂ ਉਹੀ ਮੈਂ ਚੱਲ ਕੰਮ ਚੱਲਦਾ ਕਰਾ ਕੇ ਹੀ ਜਾਏਂਗੇ। ਟਰਾਲੀ ਲੋਡ ਹੈ, ਟਰੈਕਟਰ ਪਾਇਆ ਵਾ ਵਿੱਚ। ਠੀਕ ਹੈ ਬਾਈ, ਮਿਲਾਂ ਅੱਗੇ ਜਾ ਕੇ। ਪਹੁੰਚ ਗਏ ਰਾਜਪੁਰੇ ਆਪਾਂ, ਚੁੰਗੀ ਵਾ, ਭੋਗਲਾ ਰੋਡ। ਚੜ੍ਹ ਗਏ ਬਾਈ ਬੜਾ ਰੋਡ ਆਪਾਂ। ਬਾਬੇ ਪੀਰ ਪਾ ਪਹੁੰਚ ਗਏ, ਉਰੇ ਲਵਾਵਾਂਗੇ ਹਾਜ਼ਰੀ, ਫਿਰ ਪਾਵਾਂਗੇ ਅੱਗੇ ਚਾਲੇ। ਲਵਾ ਤੀ ਜੀ ਬਾਬੇ ਪੀਰ ਕੀ ਦਰਗਾਹ ਪਾ ਹਾਜ਼ਰੀ। ਚੱਲੇਂਗੇ ਅੱਗੇ ਆਪਾਂ, ਪਾਵਾਂਗੇ ਚਾਲੇ ਅੱਗੇ। ਆਪਾਂ ਪਹੁੰਚ ਗਏ ਬਾਈ ਸਰਹਿੰਦ।
ਸਰਹੰਦ ਖੜਾਇਆ ਬਾਈ ਟਰੈਕਟਰ, ਚੈੱਕ ਕਰੇ ਟਾਇਰ ਟੂਰ, ਗੁੱਲੀਆਂ ਗਾਲੀਆਂ ਠੀਕ ਹੈ। ਛੋਲੇ ਲਏ ਹੈ, ਛੋਲੇ ਲਏ ਆਪਾਂ ਨੇ, ਛੋਲੇ ਖਾਣ ਵਾਸਤੇ। ਚਲੋ ਬਾਈ, ਛਕੋ ਛੋਲੇ, ਚੱਬੇਂਗੇ ਜਾਂਦੇ ਜਾਂਦੇ। ਘੰਟੇ ਦਾ ਰਸਤਾ ਰਹਿ ਗਿਆ। ਬੈਠੇ ਬੈਠੇ ਨਾ ਉੱਪਰ ਹੋ ਜਾ ਬੰਦਾ, ਉਤਰ ਕੇ ਮਾੜੀ ਮੋਟੀ ਲੱਤਾਂ ਲੁੱਤਾਂ ਹੱਲ ਜਾ। 4.5 ਘੰਟੇ ਕਰੀਬ ਲੱਗ ਜਾ ਪਿੰਡ ਤੇ ਲੈ ਕੇ। ਜੇ ਤੜਕੇ ਤੁੜਕੇ ਨੂੰ ਜਹਾਂ 4 ਵੀ ਲੱਗ ਜਾ, 3:45, ਇਤਨਾ ਇਸ ਟਾਈਮ ਥੋੜਾ ਰਸ਼ ਹੋ ਜਾ। ਨਹਿਰ ਵਾਲੇ ਪੁਲ ਪਰ ਪਹੁੰਚ ਗਏ ਬਾਈ ਆਪਾਂ। ਗੋਬਿੰਦਗੜ੍ਹ ਪਹੁੰਚ ਗਏ ਬਾਈ ਆਪਾਂ। ਲਾਈਟਾਂ ਹੋਈ ਵੀਆਂ। ਗੋਬਿੰਦਗੜ੍ਹ ਤੋਂ ਜਾਏਂਗੇ ਅਮਲੋਹ ਨੂੰ। ਹੋ ਗਈ ਲਾਈਟ ਆਪਣੀ ਹਰੀ। ਪਹੁੰਚ ਗਏ ਬਾਈ ਮਿੱਲ ਆਪਾਂ। ਰਸ਼ ਬਹੁਤ ਘੱਟ ਆ ਮਿੱਲ ਮਾ। ਹੋ ਗਈ ਬਾਈ ਐਂਟਰ, ਲਾਵਾਂ ਲਾਈਨ ਮਾ, ਬਸ ਦੋ ਕੁ ਲਾਈਨਾਂ, ਡੇਢ ਕੁ। ਲੱਗ ਗਿਆ ਜੀ ਟਰੈਕਟਰ ਲਾਈਨ ਮਾ। ਦੋ ਲਾਈਨਾਂ ਆਪਣੇ ਮੂਹਰੇ, ਜਾਣੀ ਇੱਕ ਇਹ ਹੈ ਜਿਹੜੀ ਮਾ ਆਪਣਾ ਲੱਗਿਆ, ਇੱਕ ਹੀ ਉਹ ਹੈ, ਤੀਸਰੀ ਚਲੀ ਵੀ ਹੈ ਲਾਈਨ ਉਹ। ਇਹ ਚੱਲ ਗਈ ਮਤਲਬ ਲਾਈਨ। 2, 4, 6, 7 ਕੁ ਘੰਟੇ ਤਕਰੀਬਨ ਲੱਗੇਂਗੇ। 6-7 ਘੰਟੇ ਮਾ ਟਰੈਕਟਰ ਆਪਣਾ ਖਾਲੀ ਹੋ ਜਾਏਗਾ। ਜੇ ਰੇਸ ਰੂਸ ਘਟਾਈ ਵੀ ਹੋਈ, ਹੋਰ ਘੰਟਾ ਖੰਡ ਵੱਧ ਘੱਟ ਲੱਗ ਸਕਾ। ਦੇਖਾਂ ਬਾਈ ਅੱਗੇ ਕਿਆ ਪ੍ਰੋਗਰਾਮ ਹੈ। ਇਹ ਟਰੈਕਟਰ ਕੰਮ ਹੀ ਗਾ ਆਪਣੇ ਰਜਿੰਦਰ ਬਾਈ ਵਾਲਾ ਖੜਿਆ। ਇਹ ਤਲਵਿੰਦਰ ਵੀਰ ਵਾਲਾ ਖੜਿਆ, ਉਹ ਲਾਈਨ ਚਲੀ ਵੀ ਹੈ ਬਾਈ ਵਾਲੀ। ਮੈਂ ਟਰੈਕਟਰ ਕੁਛ ਖੜੇ ਲਗਾ ਮੈਨੂੰ, ਕੁਛ ਇੱਧਰ ਤੇ ਕੱਢੇ ਵੀ ਲਗਾ। ਜਾਣੀ ਰਾਤ ਨੂੰ ਖਾਲੀ ਹੋਏਗਾ ਟਰੈਕਟਰ ਆਪਣਾ। ਹੋਰ ਰਾਣੇ, ਕਿਆ ਹਾਲ ਹੈ? ਹੋਰ ਪਰਿਵਾਰ ਸਭ? ਮੌਜ ਹੈ? ਸਿਹਤ ਠੀਕ ਹੈ? ਚਲੋ ਵਧੀਆ, ਦੇ ਰਹੇ ਆ ਹਾਜ਼ਰੀ। ਇਹ ਚੱਲ ਗਈ ਲਾਈਨ ਹੈ। ਮੈਨੂੰ ਲੱਗਾ ਖੜਾ ਹੀ ਰਹਿ ਗਿਆ ਟਰੈਕਟਰ ਤੇਰਾ।
ਕਿੱਥੇ? ਨਹੀਂ, ਉਹ ਨਹੀਂ, ਨਹੀਂ।
ਸਰਪੰਚ ਦਾ ਢਾਬਾ, ਪੀਵਾਂ ਬਾਈ ਚਾਹ।
ਹਲੇ ਕਿੱਥੇ ਲੰਘ ਗਈ?
ਕਿਵੇਂ ਹੈ?
ਠੀਕ ਆ।
ਐਨ ਹੋਰ ਸਰਪੰਚ?
ਸੰਦਰ ਭਾਈ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ, ਕੀ ਹਾਲ ਹੈ?
ਵਧੀਆ ਜੀ।
ਰਸ਼ ਘਟ ਗਿਆ ਹੋਣਾ ਨਾ?
ਰਸ਼ ਟੁੱਟ ਗਿਆ ਜੀ।
ਬਾਰਿਸ਼ ਕਰਕੇ ਹੋਇਆ ਕੋਈ ਗੰਨਾ ਘਟ ਗਿਆ?
ਬਾਰਿਸ਼ ਕਰਕੇ ਜੀ।
ਉਰੇ ਬਾਰਿਸ਼ ਘੱਟ ਹੈ ਨਾ?
ਆਪਣੇ ਬਾਰਿਸ਼ ਘੱਟ ਆ, ਉਧਰ ਆਊਟ ਏਰੀਆ ਬਾਰਿਸ਼ ਵੱਧ ਪਈ।
ਲੈ ਬਣਾ ਫਿਰ ਚਾਹ। ਟਰਾਲੀ ਛੱਡਿਆ ਇਹਦੇ ਬਾਈ ਮਿੱਲ। ਪਹੁੰਚ ਗਏ ਆਪਾਂ ਜੰਡਾਲੀ ਵਾਲਿਆਂ ਦੀ ਦੁਕਾਨ ਪਰ। ਉਰੇ ਤੇ ਲੈਂਗੇ ਦਵਾਈ ਆਪਾਂ ਸਪਰੇਅ ਵਾਲੀ। ਦੇਖਦੇ ਆਂ ਬਾਈ, ਬੈਠਾ ਜੱਸਾ। ਲੱਗ ਗਏ ਬਾਈ ਸਮਾਨ ਰੱਖਣ।
ਵੀਰੇ, ਮੇਰੀ ਵੀ ਪੂਰੀ ਕਰ ਦੇ ਵਿੱਚ।
ਖੜ ਜਾ ਵੀਰੇ, ਨਿਊ ਨਾ।
ਸਤਿ ਸ੍ਰੀ ਅਕਾਲ।
ਖੋਲੀਂ ਲੌਕ। ਅਸੀਂ ਪੜ੍ਹੇ ਲਿਖੇ ਅਨਪੜ੍ਹ ਆ, ਅਸੀਂ BA ਵੀ ਕੀਤੀ ਹੋਈ ਆ, ਪਰ ਅਸੀਂ ਕੰਮ ਕਰ ਰਹੇ ਆ, ਮਿਹਨਤ ਕਰ ਰਹੇ ਆ। ਨੌਕਰੀ ਨਹੀਂ ਮਿਲੀ ਮੈਨੂੰ ਯਾਰ, ਮੈਂ ਫਾਰਮ ਭਰੇ ਸੀਗੇ।
ਮਾਮੇ ਕੋਲ ਲਾ ਕੇ 20 ਦਿਨ ਹੋਣੇ।
ਯੋ ਦਾ ਯੋ ਦਾ ਯੋ ਦਾ
ਯੂ ਦੀ ਦਾ ਯੋ ਦਾ।
ਯੋ ਦਾ ਕਾਵੀ
ਸ਼ੇਰ ਸੁਣਾ।
ਰੇਟ ਸਵਾਨ ਜੀ।
ਉਹ ਵੀਰ, ਇਹਨੂੰ ਸਿੱਧੀ ਰੱਖ। ਹੈਲੋ, ਇਹ ਨਾ, ਉਹ ਨਾ, ਨਹੀਂ, ਇਹ ਲੀਕ ਲੂਕ ਨਾ ਹੋ ਜਾਏ।
ਸਿੱਧੀ ਹੋਈ।
ਸਿੱਧੀ ਨਹੀਂ ਹੈ ਵੀਰੇ, ਉਹ ਦੇਖ।
ਘੁਮਾ ਕੇ ਰੱਖ ਫਰਕ ਦੋ। ਖੜ ਜਾ ਯਾਰ, ਫਿਰ ਮੈਨੂੰ ਇਹਦੇ ਲੀਟਰ ਘੁਮਾਉਣ ਦੇ, ਖੁੱਲ੍ਹੀ ਆ ਪੇਟੀ।
ਟੇਪ ਲਿਆ ਵੀਰੇ, ਇੱਕ ਉੱਪਰ ਟੇਪ ਲਾ ਪਹਿਲਾਂ ਇਹਦੇ ਉਹ ਤੀ।
ਜੋ ਠੀਕ ਆ। ਇੱਕ ਮਿੰਟ, ਇੱਕ ਮਿੰਟ ਰੁਕੋ ਜੀ। ਇਹਨਾਂ ਕਿੰਨੇ
ਇਹ ਲਿਆ ਟ੍ਰੋਪੀਕਲ ਕਾ।
ਉਹ ਕਿੰਨੇ ਦੇ ਓਏ?
ਲਾਲ ਥਾਇਓ। ਬਾਕੀ ਦੋਏ ਪ੍ਰੋਡਕਟ ਹੈ ਆਪਣੇ ਸ਼੍ਰੀ ਰਾਮ ਕੇ। ਫੰਗੀਸਾਈਡ ਵੀ ਸ਼੍ਰੀ ਰਾਮ ਹੈ ਤੇ 13045 ਵੀ ਸ਼੍ਰੀ ਰਾਮ ਹੈ। ਤਿੰਨ ਪ੍ਰੋਡਕਟ ਪੰਮੇਗੇ। ਲਿਓ ਵੀਰ, ਹੋ ਗਿਆ ਜੀ ਲੋਡ ਸਮਾਨ ਆਪਣਾ ਸਾਰਾ। ਬਾਕੀ ਘਰਾਂ ਤਾਰੇਂਗੇ, ਦਿਖਾਵਾਂਗੇ ਤੁਹਾਨੂੰ ਕਿਆ ਕਿਆ। ਥੋੜਾ ਕਾਹਲੀ ਜੀ ਮੈਂ ਲੱਦ ਲਿਆ ਆਪਾਂ ਨੇ। ਤੇਲੇ ਵਾਲੀ, ਫੰਗੀਸਾਈਡ, ਇੱਕ NPK, ਤਿੰਨ ਚੀਜ਼ਾਂ। ਕੁਛ ਦਵਾਈ ਮੱਕੀ ਗਈ ਹੈ ਆਪਣੀ। ਠੀਕ ਹੈ ਜੀ, ਠੀਕ ਹੈ ਵੀਰ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ, ਧੰਨਵਾਦ ਬਾਈ।
ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।
ਠੀਕ ਹੈ, ਠੀਕ ਹੈ ਸ਼ਰਮਾ ਜੀ, ਠੀਕ ਹੈ ਬਾਈ, ਸਾਰੀ ਟੀਮ ਦਾ ਧੰਨਵਾਦ ਆ। ਹੱਸਦੇ ਵੱਸਦੇ ਰਹੋ, ਹਨਾ, ਹੱਸਦੇ ਖੇਡਦੇ ਸਾਰੇ ਬੰਦੇ ਵਧੀਆ ਬਾਈ, ਐਨ ਹੱਸਮੁੱਖ ਹੈ। ਚਲੋ ਬਾਈ, ਚੰਗੀ ਗੱਲ ਹੈ, ਪਿਆਰ ਹੈ ਬਾਈ ਤੁਹਾਡਾ, ਤਾਂ ਹੀ ਆਨੇ ਇੰਨੀ ਦੂਰ।
ਹੱਸਦੀਆਂ ਰੂਹਾਂ ਥੋੜ੍ਹੀਆਂ ਮਿਲਦੀਆਂ ਬਾਈ।
ਨਾ ਠੀਕ ਹੈ, ਠੀਕ ਹੈ ਬਾਈ, ਧੰਨਵਾਦ ਬਹੁਤ ਬਹੁਤ।